Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਗੁਰਦਾਸਪੁਰ ਦੇ ਮਕੌੜਾ ਪੱਤਨ ਦੇ ਵਿੱਚ ਮੌਜੂਦ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਇੱਕ ਬੇੜੀ ਹੈ, ਸਰਕਾਰੀ ਬੇੜੀ ਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਨੇ, ਕਿਉਂਕਿ ਪਰਲੇ ਪਾਸੇ ਦਾ ਜਿਹੜਾ ਕਨੈਕਸ਼ਨ ਆ ਉਹ ਟੁੱਟਿਆ ਹੋਇਆ। ਹਾਲਾਂਕਿ ਲੋਕ ਪਹਿਲਾਂ ਵੀ ਇੱਥੇ ਬੇੜੀ ਦੇ ਰਾਹੀਂ, ਜਿਹੜੇ ਪਰਲੇ ਪਾਸੇ ਪਿੰਡ ਨੇ, ਇਸ ਦਰਿਆ ਦੇ ਪਰਲੇ ਪਾਸੇ ਪਿੰਡ ਨੇ, ਉਹ ਪਹਿਲਾਂ ਵੀ ਬੇੜੀ ਦੇ ਰਾਹੀਂ ਉਹਨਾਂ ਦੀ ਜਿਹੜੀ ਆਵਾਜਾਈ ਦਾ ਸਾਧਨ ਸੀ। ਪਰ ਤੁਹਾਨੂੰ ਦੱਸ ਦਈਏ ਕਿ ਜਦੋਂ ਹੜ੍ਹ ਆਏ, ਹੜ੍ਹਾਂ ਦੇ ਪਾਣੀ ਦੇ ਕਾਰਨ ਉਹਨਾਂ ਦਾ ਜਨਜੀਵਨ ਹੈ ਜਿਹੜਾ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਇਆ ਹੈ। ਲੋਕਾਂ ਦੇ ਜਿਹੜੀ ਜ਼ਿੰਦਗੀ ਦੇ ਵਿੱਚ ਬੜੀ ਰੁਕਾਵਟ ਆਈ ਹੈ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਹੁਣ ਜਦੋਂ ਪਾਣੀ ਦਾ ਪੱਧਰ ਘਟਿਆ ਤਾਂ ਲੋਕ ਦੁਬਾਰਾ ਆਉਣਾ ਜਾਣਾ ਸ਼ੁਰੂ ਹੋ ਗਿਆ ਹੈ। ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਧਾਰਮਿਕ ਸੰਸਥਾਵਾਂ ਨੇ, ਉਹ ਵੀ ਰਾਸ਼ਨ ਲੈ ਕੇ ਉਹਨਾਂ ਜਿਹੜੀਆਂ ਸੱਤ ਪਿੰਡ ਨੇ ਪਰਲੇ ਪਾਸੇ, ਪੱਤਣ ਦੇ ਦੂਜੇ ਪਾਸੇ ਜਿਹੜੇ ਲੋਕ ਰਹਿੰਦੇ ਨੇ, ਉਹਨਾਂ ਦੇ ਲਈ ਸਮਾਨ ਲੈ ਕੇ ਆ ਰਹੇ ਨੇ। ਤਾਂ ਤੁਸੀਂ ਦੇਖੋ ਕਿੰਨੀ ਜੱਦੋ-ਜਹਿਦ ਆ। ਤਾਂ ਤੁਸੀਂ ਬੇੜਾ ਦੇਖ ਸਕਦੇ ਹੋ, ਤੁਹਾਡੇ ਜ਼ਿਹਨ ਦੇ ਵਿੱਚੋਂ ਪੁਰਾਣਾ ਮਾਹੌਲ ਸਿਰਜ ਗਿਆ ਹੋਵੇਗਾ। ਇੱਕ ਤੁਸੀਂ ਤਸਵੀਰ ਸ਼ਾਇਦ ਦੇਖੀ ਹੋਣੀ ਹੈ ਜਿਸ ਦੇ ਵਿੱਚ ਸਾਡੇ ਭਾਰਤੀ ਲੋਕ ਨੇ ਜਿਹੜੇ ਬੇੜੇ ਦੇ ਰਾਹੀਂ ਵਿਦੇਸ਼ ਵਿੱਚ ਜਾ ਰਹੇ ਨੇ। ਤਾਂ ਬਿਲਕੁਲ ਉਸੇ ਤਰ੍ਹਾਂ ਜਿਹੜੀਆਂ ਤੁਸੀਂ ਬੰਗਲਾਦੇਸ਼ ਦੀਆਂ ਜਾਂ ਹੋਰ ਕਿਤੋਂ ਦੀਆਂ ਤਸਵੀਰਾਂ ਦੇਖਦੇ ਹੋ, ਉਹ ਇੱਕ ਨਿੱਕਾ ਜਿਹਾ ਬੱਚਾ ਹੈ, ਮਾਸੂਮ ਜਿਹਾ ਬੱਚਾ ਜਿਹੜਾ ਸਕੂਲੋਂ ਪੜ੍ਹ ਕੇ ਆਇਆ। ਤਾਂ ਤੁਸੀਂ ਦੇਖੋ ਪੜ੍ਹਾਈ ਕਰਨੀ ਇਹਨਾਂ ਲੋਕਾਂ ਦੇ ਲਈ ਕਿੰਨੀ ਮੁਸ਼ਕਲ ਆ। ਦੇਖੋ ਬੇੜੀ ਆ ਜਿਹੜੀ ਪੂਰੀ ਤਰ੍ਹਾਂ ਦੇ ਨਾਲ ਲੱਦੀ ਹੋਈ ਆ, ਵਿੱਚ ਲੋਕ ਨੇ, ਹਰ ਇੱਕ ਨੂੰ ਕਾਹਲੀ ਹੈ। ਇੱਧਰ ਮੇਰੇ ਪਿਛਲੇ ਪਾਸੇ ਤੁਸੀਂ ਤਸਵੀਰਾਂ ਦੇਖੋ, ਵੱਡੀ ਗਿਣਤੀ ਦੇ ਵਿੱਚ ਲੋਕ ਨੇ ਜਿਨ੍ਹਾਂ ਨੇ ਪਰਲੇ ਪਾਸੇ ਜਾਣਾ ਹੈ, ਪਰ ਵਸੀਲੇ ਨੇ ਜਿਹੜੇ ਘੱਟ ਨੇ। ਇੱਕੋ ਬੇੜੀ ਆ, ਇੱਕ ਬੇੜੀ ਤੁਸੀਂ ਆਪ ਦੇਖ ਸਕਦੇ ਹੋ ਕਿ ਆਰਾਮ ਦੇ ਨਾਲ ਇਹ ਗੇੜਾ ਲਾਉਂਦੀ ਹੈ, ਕਿਉਂਕਿ ਇਹ ਦੂਜੀ ਕੋਈ ਆਟੋਮੈਟਿਕ ਬੇੜੀ ਨਹੀਂ ਹੈ, ਇਸ ਦੇ ਵਿੱਚ ਕੋਈ ਮੋਟਰ ਨਹੀਂ ਹੈ, ਇਸ ਕਰਕੇ ਇਹਨੂੰ ਹੱਥ ਦੇ ਨਾਲ ਚਲਾਉਣਾ ਪੈਂਦਾ। ਵੰਝ ਨੇ ਤਾਂ ਜਿਹੜੇ ਮਲਾਹ ਨੇ ਉਹਨਾਂ ਵੱਲੋਂ ਇਹਨੂੰ ਚਲਾਇਆ ਜਾਂਦਾ। ਵਿੱਚ ਲੋਕ ਨੇ ਜਿਹੜੇ, ਕੋਈ ਮੋਟਰਸਾਈਕਲ ਆ, ਕਿਸੇ ਦਾ ਕੁਛ ਹੈ, ਨਾਲ ਹੀ ਨਾਲ ਇਹਦੇ ਵਿੱਚ ਸਮਾਨ ਵੀ ਲੱਦਿਆ ਜਾ ਰਿਹਾ। ਹਾਲਾਂਕਿ ਪ੍ਰਸ਼ਾਸਨ ਵੀ ਆ ਜਿਹੜਾ ਲੋਕਾਂ ਨੂੰ ਅਪੀਲ ਕਰਨ ਦੇ ਵਿੱਚ ਲੱਗਿਆ ਹੋਇਆ ਕਿ ਸੰਜਮ ਬਣਾ ਕੇ ਰੱਖੀਏ ਤਾਂ ਜੋ ਸਾਰੇ ਲੋਕ ਦੂਜੇ ਪਾਸੇ ਪਹੁੰਚ ਸਕਣ। ਤਾਂ ਤੁਸੀਂ ਦੇਖ ਸਕਦੇ ਹੋ ਕਿ ਬੜੀ ਇੱਕ ਭਿਆਨਕ ਜਿਹੀ ਤਸਵੀਰ ਅੱਜ ਦੇਖਣ ਨੂੰ ਮਿਲੀ ਹੈ ਜਦੋਂ ਅਸੀਂ ਇਹਨਾਂ ਪਿੰਡਾਂ ਦੇ ਵਿੱਚ ਆਏ ਹਾਂ ਕਿ ਲੋਕ ਕਿਵੇਂ ਬੇੜੀ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਤੁੰਨੇ ਹੋਏ ਨੇ। ਹਰ ਇੱਕ ਨੂੰ ਕਾਹਲੀ ਹੈ ਆਪਣੇ ਘਰੇ ਜਾਣ ਦੀ, ਕੰਮ ਨਿਬੇੜ ਕੇ, ਤਾਂ ਹਰ ਇੱਕ ਚਾਹੁੰਦਾ ਹੈ ਕਿ ਮੈਂ ਟਾਈਮ ਦੇ ਨਾਲ ਆਪਣੇ ਘਰ ਪੁੱਜਾਂ। ਤਾਂ ਕਿੰਨਾ ਮੁਸ਼ਕਲ ਦੇ ਵਿੱਚ ਇਹ ਲੋਕ ਦਰਿਆ ਦੇ ਕੰਢੇ ਤੇ ਵਸਣ ਵਾਲੇ ਲੋਕ ਰਹਿੰਦੇ ਨੇ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਬੇੜੀ ਦੇ ਵਿੱਚ ਕਿੰਨੇ ਲੋਕ ਨੇ ਜਿਹੜੇ ਕੋਈ ਸਾਈਕਲ ਤੇ ਹੈ, ਕੋਈ ਮੋਟਰਸਾਈਕਲ ਤੇ ਹੈ, ਬੱਚੇ ਨੇ, ਬਜ਼ੁਰਗ ਨੇ, ਉਹ ਪਿੱਛੇ ਬਾਪੂ ਜੀ ਨੇ, ਕਿੰਨੇ ਲੋਕ ਨੇ ਜਿਹੜੇ ਇੱਥੇ ਮੌਜੂਦ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕੁਝ ਦਿਨ ਪਹਿਲਾਂ ਇੱਥੇ ਰਾਹੁਲ ਗਾਂਧੀ ਵੀ ਇੱਥੋਂ ਦਾ ਦੌਰਾ ਕਰਕੇ ਆਏ ਨੇ। ਸਰਕਾਰਾਂ ਵੀ ਬਣਦੀਆਂ ਰਹੀਆਂ ਨੇ, ਨੇਤਾ ਵੀ ਇੱਥੋਂ ਉੱਠਦੇ ਰਹੇ ਨੇ, ਪਰ ਇਹ ਲੋਕਾਂ ਦੀ ਜਿਹੜੀ ਜ਼ਿੰਦਗੀ ਆ ਉਵੇਂ ਹੀ ਆ। ਹਜੇ ਤੱਕ ਜਿਹੜੀ ਪੁਲ ਦੀ ਗੱਲ ਵੀ ਆ, ਕਹਿੰਦੀ ਪੁਲ ਆ ਜਿਹੜਾ ਪਾਸ ਹੋ ਗਿਆ ਏ, ਪਰ ਉਸ ਤੇ ਜਿਹੜਾ ਕੰਮ ਹੋਣਾ ਹਜੇ ਬਾਕੀ ਹੈ। ਲੋਕ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜੀਆਂ ਬੀਬੀਆਂ ਨੇ ਆਪਣੇ ਬੱਚਿਆਂ ਨੂੰ ਸਕੂਲੋਂ ਲੈ ਕੇ ਆਈਆਂ ਨੇ, ਬਜ਼ੁਰਗ ਨੇ, ਤਾਂ ਪਾਣੀ ਦਾ ਉੱਤੋਂ ਖਤਰਾ ਓਨਾ ਹੀ ਬਣਿਆ ਰਹਿੰਦਾ ਹੈ, ਕਿਉਂਕਿ ਜਿਹੜੇ ਇਹ ਮਲਾਹ ਵੀ ਨੇ, ਮੇਰੇ ਹਿਸਾਬ ਦੇ ਨਾਲ ਇਹ ਇੱਥੋਂ ਦੇ ਲੋਕਲ ਲੋਕ ਹੀ ਨੇ ਜਿਹੜੇ ਇਸ ਬੇੜੀ ਨੂੰ ਚਲਾਉਂਦੇ ਨੇ। ਤਾਂ ਤੁਸੀਂ ਦੇਖੋ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਕਿੰਨੀ ਮੁਸ਼ਕਲ ਹੈ ਕਿ ਆਪ ਹੀ ਉਹਨਾਂ ਨੂੰ ਆਪਣੀ ਜ਼ਿੰਦਗੀ ਦਾ ਵਸੀਲਾ ਘੜਨਾ ਪੈਂਦਾ ਏ। ਬੇੜੀ ਦੇ ਨਾਲ ਉਹਨਾਂ ਨੂੰ ਜਿਹੜਾ ਹੈਗਾ ਜ਼ਿੰਦਗੀ ਚਲਾਉਣੀ ਪੈਂਦੀ ਹੈ। ਤਾਂ ਲਗਾਤਾਰ ਅਸੀਂ ਮਕੌੜਾ ਪੱਤਨ ਤੋਂ ਤੁਹਾਨੂੰ ਅੱਜ ਪਹੁੰਚੇ ਹੋਏ ਹਾਂ, ਤਸਵੀਰਾਂ ਦਿਖਾ ਰਹੇ ਹਾਂ। ਲੋਕ ਵੀ ਨੇ ਜਿਹੜੇ ਇੱਥੇ ਵੱਡੀ ਗਿਣਤੀ ਦੇ ਵਿੱਚ ਮੌਜੂਦ ਨੇ। ਇੱਕ ਬੇੜੀ ਉਧਰਲੇ ਪਾਸੇ ਆ ਦੇਖੋ, ਉਹ ਵੀ ਬਾਬਾ ਜੀ ਵੱਲੋਂ ਜਿਹੜੀ ਹੈਗੀ ਆ, ਹਜੂਰ ਸਾਹਿਬ ਵੱਲੋਂ ਉਹ ਵੀ ਬੇੜੀ ਜਿਹੜੀ ਲਿਆਂਦੀ ਗਈ ਆ ਤਾਂ ਜੋ ਲੋਕਾਂ ਨੂੰ ਥੋੜੀ ਜਿਹੀ ਹੋਰ ਰਾਹਤ ਦੇ ਸਕੀਏ, ਕਿਉਂਕਿ ਉਹ ਜਿਹੜੀ ਅ, ਅ, ਮੋਟਰ ਬੋਟ ਆ ਤਾਂ ਫਿਰ ਉਹਦਾ ਥੋੜਾ ਫਾਇਦਾ ਇਹ ਹੋ ਜਾਂਦਾ ਏ ਕਿ ਉਸ ਦੇ ਨਾਲ ਆਉਣਾ ਜਾਣਾ ਸੌਖਾ ਏ। ਆਹ ਬੋਟ ਤੁਸੀਂ ਦੇਖ ਸਕਦੇ ਹੋ, ਜਿਹੜੀ ਇਹ ਕਿਸ਼ਤੀ ਆ, ਦੇਖ ਸਕਦੇ ਹੋ ਕਿੰਨਾ ਔਖਾ ਹੈ ਇਸ ਦੇ ਵਿੱਚ ਸਰਵਾਈਵ ਕਰਨਾ। ਲੋਕ ਨੇ ਜਿਹੜੇ ਆਪ ਹੀ ਚਲਾ ਰਹੇ ਨੇ, ਵਿੱਚ ਬੈਠੇ ਨੇ। ਜ਼ਿੰਦਗੀ ਹੈ ਜਿਹੜੀ ਇੱਥੇ ਆ ਕੇ ਤੁਸੀਂ ਮਹਿਸੂਸ ਕਰ ਸਕਦੇ ਹੋ ਕਿ ਇਹ ਲੋਕ ਕਿਵੇਂ ਇਹਨਾਂ ਨੂੰ ਹਰ ਵਕਤ ਖਤਰੇ ਦੇ ਵਿੱਚ ਰਹਿੰਦੇ ਨੇ। ਉੱਜ ਦਰਿਆ, ਰਾਵੀ ਦਰਿਆ ਇੱਥੇ ਇਕੱਠੇ ਹੋ ਜਾਂਦੇ ਨੇ, ਸੰਗਮ ਪੈਂਦਾ। ਇੱਥੋਂ ਜਿਹੜੇ ਲੋਕ ਨੇ, ਜਦੋਂ ਪਾਣੀ ਹੜ੍ਹਾਂ ਦਾ ਚੜ੍ਹ ਕੇ ਆਉਂਦਾ ਹੈ, ਤਾਂ ਹਰ ਵਾਰ ਇਹਨਾਂ ਦੀ ਜ਼ਿੰਦਗੀ ਆ ਜਿਹੜੀ ਉਸ ਨੂੰ ਰੋਲ ਕੇ ਰੱਖ ਦਿੰਦਾ। ਤਾਂ ਕਿੰਨੀਆਂ ਹੀ ਜਿਹੜੀਆਂ ਜ਼ਿੰਦਗੀਆਂ ਨੇ ਇੱਕ ਕਿਸ਼ਤੀ ਦੇ ਵਿੱਚ ਦੂਜੇ ਪਾਸੇ ਜਾ ਰਹੀਆਂ ਨੇ। ਕਿੰਨੇ ਹੀ ਦਿਨਾਂ ਤੋਂ ਇਸ ਪਿੰਡ ਦੇ ਵਿੱਚ ਲਾਈਟ ਨਹੀਂ ਹੈ, ਪਾਣੀ ਚੱਜ ਦੇ ਨਾਲ ਇੱਥੇ ਤੱਕ ਨਹੀਂ ਪਹੁੰਚ ਰਿਹਾ। ਜੇ ਕੋਈ ਰਸਦ ਵੀ ਪਹੁੰਚਾਉਣੀ ਹੈ ਤਾਂ ਇਹੀ ਵਸੀਲੇ ਨੇ, ਇਹਨਾਂ ਰਾਹੀਂ ਹੀ ਜਿਹੜੀ ਰਸਦ ਹੈ ਜਿਹੜੀ ਪਹੁੰਚਾਈ ਜਾਂਦੀ ਹੈ। ਤਾਂ ਹੁਣ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਹੌਲੀ ਹੌਲੀ ਕਰਕੇ ਜਿਹੜੀ ਬੇੜੀ ਆ ਉਹ ਦੂਜੇ ਪਾਸੇ ਜਾ ਰਹੀ ਹੈ। ਤਾਂ ਇਹ ਵੀ ਬਹੁਤ ਵੱਡੀ ਤਸਵੀਰ ਹੈ। ਕੈਮਰਾਮੈਨ ਅਮਨ ਦੇ ਨਾਲ ਦੀਪ ਸੰਦੀਪ, daily post punjabi.